ਹਾਂਜੀ ਬੇਟਾ, ਚੈਪਟਰ ਸਤਾਰਾਂ, ਲੋਹੜੀ ਦੀਆਂ ਧੂਣੀਆਂ, ਠੀਕ ਹੈ। ਲੋਹੜੀ ਦਾ ਤਿਉਹਾਰ ਹੈ ਜਿਹੜਾ, ਲੋਹੜੀ ਦੇ ਤਿਉਹਾਰ ਵਾਲੇ ਦਿਨ ਹੀ ਧੂਣੀਆਂ ਬਾਲੀਆਂ ਜਾਂਦੀਆਂ ਨੇ ਨਾ, ਪਾਥੀਆਂ ਦੇ ਨਾਲ, ਲੱਕੜਾਂ ਦੇ ਨਾਲ ਬਾਲੀਆਂ ਜਾਂਦੀਆਂ ਨੇ। ਤਾਂ ਜਿਹੜਾ ਲੋਹੜੀ ਦਾ ਤਿਉਹਾਰ ਹੈ, ਉਹ ਜਨਵਰੀ ਦੇ ਵਿੱਚ ਬਾਰਾਂ ਜਾਂ ਤੇਰਾਂ ਜਨਵਰੀ ਨੂੰ ਮਨਾਇਆ ਜਾਂਦਾ ਹੈ। ਇਸ ਚੈਪਟਰ ਦੇ ਵਿੱਚ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਵੀ ਜਿਹੜੇ ਮਨੁੱਖ ਆਪਾਂ ਇਨਸਾਨ ਆ, ਠੀਕ ਹੈ, ਤਾਂ ਸਾਨੂੰ ਸਾਰਿਆਂ ਨੂੰ ਜਿਹੜੀ ਤਿਉਹਾਰਾਂ ਦੇ ਨਾਲ ਸਾਂਝ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਸਾਡੇ ਤਿਉਹਾਰਾਂ ਦੇ ਨਾਲ ਸਾਂਝ ਹੁੰਦੀ ਹੈ ਤਾਂ ਆਪਸੀ ਪਿਆਰ ਮੁਹੱਬਤ ਸਾਰਿਆਂ ਦੇ ਵਿੱਚ ਬਹੁਤ ਵੱਧਦਾ ਹੈ ਤੇ ਆਪਸ ਦੇ ਵਿੱਚ ਸਾਰਿਆਂ ਦੇ ਸਾਰਿਆਂ ਦੇ ਨਾਲ ਜਿਹੜੀ ਭਾਈਵਾਲਤਾ, ਸਾਂਝੀਵਾਲਤਾ, ਉਹ ਬਣੀ ਰਹਿੰਦੀ ਹੈ ਉਹ। ਹੁਣ ਆਪਾਂ ਇਸ ਚੈਪਟਰ ਦੇ ਵਿੱਚ ਲੋਹੜੀ ਦੇ ਤਿਉਹਾਰ ਬਾਰੇ ਪੜ੍ਹਦੇ ਹਾਂ। ਲੋਹੜੀ ਪੋਹ ਦੇ ਅਖੀਰਲੇ ਦਿਨ ਬਾਰਾਂ ਜਾਂ ਤੇਰਾਂ ਜਨਵਰੀ ਨੂੰ ਹੁੰਦੀ ਹੈ, ਪਰ ਪੁਰਾਣੇ ਵੇਲਿਆਂ ਵਿੱਚ ਪਿੰਡਾਂ ਵਿੱਚ ਧੂਣੀਆਂ ਪੋਹ ਦਾ ਮਹੀਨਾ ਸ਼ੁਰੂ ਹੋਣ ਸਾਰ, ਭਾਵ ਅੱਧੇ ਕੁ ਦਸੰਬਰ ਤੋਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਸਨ। ਅਜੋਕੇ ਸਮੇਂ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਰਲ ਮਿਲ ਕੇ ਵਾਲੀਆਂ, ਰਲ ਮਿਲ ਕੇ ਸੇਕਣ ਵਾਲੀਆਂ ਤੇ ਲੋਹੜੀ ਮੌਕੇ ਬਾਲਣ ਵਾਲੀਆਂ ਧੂਣੀਆਂ ਨੇ ਜਿਹੜੀਆਂ, ਉਹ ਕੀ ਹੈ, ਪਿੰਡਾਂ ਵਿੱਚ ਵੀ ਅਲੋਪ ਹੁੰਦੀਆਂ ਜਾ ਰਹੀਆਂ ਨੇ। ਲੋਹੜੀ ਤਕਰੀਬਨ ਸਾਰੇ ਭਾਰਤ ਵਿੱਚ ਮਨਾਈ ਜਾਂਦੀ ਹੈ, ਪਰ ਪੰਜਾਬ ਵਿੱਚ ਖਾਸ ਕਰਕੇ ਪਿੰਡਾਂ ਵਿੱਚ ਲੋਹੜੀ ਮਨਾਉਣ ਦਾ ਢੰਗ ਹੈ ਜਿਹੜਾ ਬੜਾ ਸਾਦਾ ਤੇ ਮਿਲਵਰਤਨ ਵਾਲਾ ਰਿਹਾ ਹੈ। ਕਾਫੀ ਹੱਦ ਤੱਕ ਅੱਜ ਵੀ ਇਹ ਹੈ, ਪਰ ਅਜੋਕੇ ਸਮੇਂ ਵਿੱਚ ਘਟ ਰਹੀ ਭਾਈਚਾਰਕ ਸਾਂਝ ਨੇ ਸਾਡੇ ਸੱਭਿਆਚਾਰ ਦੇ ਕੀਮਤੀ ਰਿਵਾਜਾਂ ਨੂੰ ਖੋਰਾ ਲਾਇਆ ਹੋਇਆ ਹੈ। ਸਾਡੇ ਜਿਹੜੇ ਕੀਮਤੀ ਰਿਵਾਜ ਨੂੰ ਜਿਹੜੇ ਖਤਮ ਕਰ ਦਿੱਤੇ ਨੇ। ਅਜੇ ਕੇਵਲ ਦੋ ਤਿੰਨ ਦਹਾਕੇ ਪਹਿਲਾਂ ਹੀ ਗਲੀ ਗੁਆਂਢ ਦੇ ਲੋਕ ਇਕੱਠੇ ਧੂਣੀ ਲਾ ਕੇ ਸੇਕਦੇ ਰਹਿੰਦੇ ਸਨ। ਸਾਰੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਹੁੰਦੇ ਸੀਗੇ ਤੇ ਇੱਕ ਗਲੀ ਦੇ ਵਿੱਚ ਇੱਕ ਇਕੱਠੇ ਹੋ ਕੇ ਬੈਠ ਕੇ ਸਾਰੇ ਧੂਣੀ ਲਗਾ ਲੈਂਦੇ ਸੀ, ਜਿੱਥੇ ਬੈਠ ਕੇ ਸਾਰੇ ਜਾਣੇ ਲੋਹੜੀ ਦਾ ਤਿਉਹਾਰ ਮਨਾਉਂਦੇ ਸੀਗੇ। ਲੋਹੜੀ ਦੇ ਦਿਨ ਤਾਂ ਇਹ ਧੂਣੀ ਖਾਸ ਅਹਿਮੀਅਤ ਰੱਖਦੀ ਹੈ। ਪਿੰਡਾਂ ਵਿੱਚ ਬੱਚੇ ਇੱਕ ਦੋ ਦਿਨ ਪਹਿਲਾਂ ਹੀ ਲੋਹੜੀ ਬਾਲਣ ਲਈ ਛੋਟੀਆਂ-ਮੋਟੀਆਂ ਲੱਕੜਾਂ, ਪਾਥੀਆਂ, ਤਿਲ ਛੱਟੇ ਜਾਂ ਮੱਕੀ ਦੇ ਤਿਲ ਛੱਟੇ ਹੁੰਦੇ ਨੇ ਬੇਟਾ, ਬਾਜਰੇ ਦੇ ਛਿੱਟੇ ਹੁੰਦੇ ਨੇ ਜਿਹੜੇ ਜਿਨ੍ਹਾਂ 'ਚ ਬਾਜਰਾ ਲੱਗਦਾ ਹੈ, ਠੀਕ ਹੈ, ਮੱਕੀ ਦੇ ਸੁੱਕੇ ਟਾਂਡੇ ਇਕੱਠੇ ਕਰਨ ਲੱਗ ਪੈਂਦੇ ਸਨ। ਕਿਸੇ ਗੁਹਾਰੇ ਦੇ, ਗੁਹਾਰਾ ਹੁੰਦਾ ਜਿਸ ਦੇ ਵਿੱਚ ਪਾਥੀਆਂ, ਕਈ ਵਾਰ ਸੱਤ ਅੱਠ ਸੌ ਪਾਥੀ ਜਮ੍ਹਾਂ ਹੋ ਜਾਂਦੀ ਹੈ ਉਹਦੇ ਵਿੱਚ, ਕਈ ਵਾਰ ਹਜ਼ਾਰ ਪਾਥੀ ਵੀ ਹੋ ਜਾਂਦੀ ਹੈ, ਠੀਕ ਹੈ। ਫਿਰ ਉਹਦੇ ਉੱਪਰ ਕੀ ਹੈ, ਡਿੱਗੇ ਲੱਥੇ, ਫਿਰ ਉਹਦੇ ਉੱਪਰ ਕੀ ਹੈ, ਗੋਹੇ ਦਾ ਜਿਹੜਾ ਲਿਓੜ ਹੈ ਉਹ ਲਗਾ ਦਿੱਤਾ ਜਾਂਦਾ ਹੈ ਤੇ ਫਿਰ ਬਾਅਦ ਦੇ ਵਿੱਚ ਉਹਨੂੰ ਪਰਾਲੀ ਦੇ ਨਾਲ ਵੀ ਬੰਨ੍ਹ ਦਿੱਤਾ ਜਾਂਦਾ ਹੈ, ਪਾਥੀਆਂ ਦਾ ਜਿਹੜਾ ਬਚਾਓ ਰਹਿੰਦਾ ਮੀਂਹ ਕਣੀ ਤੋਂ, ਠੀਕ ਹੈ। ਲਿਓੜ ਇਕੱਠੇ ਕਰਨ ਲੱਗ ਜਾਂਦੇ ਸਨ। ਕੁਝ ਬਾਲਣ ਤਾਈਆਂ, ਚਾਚੀਆਂ, ਦਾਦੀਆਂ ਤੇ ਭਾਬੀਆਂ ਤੋਂ ਘਰਾਂ ਚੋਂ ਲੈ ਕੇ ਆਉਂਦੇ ਅਤੇ ਆਪ ਕਿਸੇ ਸੁਆਣੇ ਦੇ ਆਖੇ ਤੋਂ ਉਹਨਾਂ ਦੇ ਬਾੜਿਓਂ ਗਹਾਰਿਓਂ ਲੈ ਆਉਂਦੇ ਸਨ, ਠੀਕ ਹੈ। ਪੰਜ ਸੱਤ ਘਰਾਂ ਦੇ ਬੱਚੇ ਟੋਲੀਆਂ ਬਣਾ ਕੇ ਬਾਲਣ ਇਕੱਠਾ ਕਰਦੇ ਸਨ। ਸ਼ਾਇਦ ਤੁਸੀਂ ਵੀ ਇਹ ਚੀਜ਼ਾਂ ਦੇਖੀਆਂ ਹੋਣੀਆਂ ਬੇਟਾ। ਪੁਰਾਣੇ ਸਮੇਂ ਦੇ ਵਿੱਚ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਇਸ ਤਰ੍ਹਾਂ ਬੱਚੇ ਕਰਦੇ ਸੀ, ਪਰ ਹੁਣ ਅੱਜ ਦੇ ਸਮੇਂ ਦੇ ਵਿੱਚ ਸਭ ਕੁਝ ਖਤਮ ਹੁੰਦਾ ਜਾ ਰਿਹਾ ਇਹ। ਇੱਕ ਦੋ ਇੱਕ ਦੇ ਵਿਹੜੇ ਜਾਂ ਚੌਂਤਰੇ ਦੇ ਖੂੰਜੇ, ਚੌਂਤਰੇ ਹੁੰਦੇ ਨੇ ਜਿੱਥੇ ਚੁੱਲ੍ਹਾ ਬਣਿਆ ਹੁੰਦਾ, ਠੀਕ ਹੈ, ਜਿਹਨੂੰ ਆਪਾਂ ਓਟਾ ਕਹਿੰਦੇ ਆ, ਉਹਦੇ ਚੌਂਤਰੇ ਦੇ ਖੂੰਜੇ ਵਿੱਚ ਢੇਰੀ ਲਾ ਕੇ ਰੱਖ ਦਿੰਦੇ ਸੀਗੇ।
ਜਿਸ ਟੋਲੀ ਦੀ ਢੇਰੀ ਵੱਡੀ ਹੋਣੀ, ਉਸ ਦੀ ਬੜੀ ਟੌਰ ਹੋਣੀ ਸੀ, ਮਤਲਬ ਅਸੀਂ ਬਹੁਤ ਜ਼ਿਆਦਾ ਪਾਥੀਆਂ ਬਾਲਣ ਇਕੱਠਾ ਕਰਕੇ ਲੈ ਕੇ ਆਏ ਹਾਂ। ਆਪਣੀ ਢੇਰੀ ਨੂੰ ਵੱਡੀ ਕਰਨ ਹਿੱਤ ਉਹ ਕਿਸੇ ਦੇ ਗੁਹਾਰੇ ਵਿੱਚੋਂ ਚੋਰੀ-ਚੋਰੀ ਚਾਰ ਪੰਜ ਪਾਥੀਆਂ ਵੀ ਚੁੱਕ ਕੇ ਲਿਆਉਂਦੇ ਸੀਗੇ। ਵਾਹ ਲੱਗਦੀ ਆਪਣੀ ਢੇਰੀ ਦੀ ਰਾਖੀ ਵੀ ਕੀਤੀ ਜਾਂਦੀ ਸੀ ਵੀ ਸਾਡੀ ਢੇਰੀ ਤੋਂ ਕੋਈ ਪਾਥੀਆਂ ਨਾ ਚੱਕ ਲੇ ਕਿਤੇ ਅਤੇ ਕਿਸੇ ਕਿਤੇ ਦੂਜੀ ਟੋਲੀ ਵਾਲੀਆਂ ਪਾਥੀਆਂ ਚੁੱਕ ਕੇ ਜਾਂ ਚੁਰਾ ਕੇ ਨਾ ਲੈ ਜਾਣ। ਇਹ ਸ਼ਰਾਰਤ ਕਈ ਵਾਰ ਹੋ ਜਾਂਦੀ ਸੀ। ਮੁੰਡੇ ਤੇ ਕੁੜੀਆਂ ਰਲ ਕੇ ਬਾਲਣ ਇਕੱਠਾ ਕਰਦੇ ਅਤੇ ਉਹਨਾਂ ਨੂੰ ਵਿਆਹ ਵਰਗਾ ਚਾਅ ਹੁੰਦਾ ਸੀ ਲੋਹੜੀ ਦਾ। ਬੜੀ ਰੌਣਕ ਵਾਲੇ ਦਿਨ ਹੁੰਦੇ ਸਨ। ਆਪਸੀ ਮੇਲ-ਜੋਲ ਹੁੰਦਾ ਸੀ ਅਤੇ ਗੂੜ੍ਹੀਆਂ ਸਾਂਝਾਂ ਹੁੰਦੀਆਂ ਸਨ। ਦੇਖੋ ਬੇਟਾ, ਕਿੰਨਾ ਜ਼ਿਆਦਾ ਚਾਅ ਹੁੰਦਾ ਸੀ ਲੋਹੜੀ ਦੇ ਤਿਉਹਾਰ ਦਾ। ਹਰ ਘਰ ਵਿੱਚ ਘਰ ਦੇ ਦੁੱਧ ਦਾ ਖੋਆ ਕੱਢਿਆ ਜਾਂਦਾ ਸੀ। ਜੇ ਕਿਸੇ ਪਰਿਵਾਰ ਜੇ ਕਿਸੇ ਪਰਿਵਾਰ ਦੇ ਘਰ ਦੁੱਧ ਥੋੜ੍ਹਾ ਹੁੰਦਾ ਤਾਂ ਆਂਢ ਗੁਆਂਢ ਜਾਂ ਸ਼ਰੀਕੇ ਜਾਂ ਭਾਈਚਾਰੇ ਵੱਲੋਂ ਸੁਆਣੀਆਂ, ਸੁਆਣੀਆਂ ਮਤਲਬ ਔਰਤਾਂ, ਮੱਲੋ ਮੱਲੀ ਉਹਨਾਂ ਦੇ ਘਰ ਖੋਏ ਲਈ ਦੁੱਧ ਭੇਜ ਦਿੰਦੀਆਂ ਸੀਗੇ ਵੀ ਚਲੋ ਤੁਸੀਂ ਖੋਆ ਕੱਢ ਲਓ, ਅਸੀਂ ਸਾਡੇ ਘਰ ਦਾ ਦੁੱਧ ਥੋੜ੍ਹਾ ਤੁਹਾਡੇ ਕੰਨੀ ਭੇਜ ਦਿੰਦੇ ਹਾਂ। ਕੜਾਕੇ ਦੀ ਠੰਡ 'ਚ ਸਾਰਾ ਟੱਬਰ ਚੁੱਲ੍ਹੇ ਦੇ ਦੁਆਲੇ ਇਕੱਠੇ ਹੋ ਕੇ ਸੇਕੀ ਜਾਂਦਾ, ਨਾਲੇ ਗਾਜਰਾਂ ਕੱਦੂਕਸ਼ ਕਰਕੇ ਦੁੱਧ ਦੀ ਕੜਾਹੀ ਵਿੱਚ ਪਾਈ ਜਾਂਦਾ। ਇਸੇ ਤਰ੍ਹਾਂ ਗਜਰੇਲਾ ਬਣ ਜਾਂਦਾ ਸੀ। ਘਰ ਦੀ ਸ਼ੱਕਰ ਜਾਂ ਦੇਸੀ ਖੰਡ ਵਾਲਾ ਉਹ ਗਜਰੇਲਾ ਅੱਜ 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 ਦੇ ਕਾਜੂ ਬਦਾਮਾਂ ਵਾਲੀ ਅਤੇ ਸੌਗੀ, ਸੌਗੀ ਹੁੰਦੀ ਜਿਹਨੂੰ ਆਪਾਂ ਦਾਖਾਂ ਬੋਲਦੇ ਨੇ ਬੇਟਾ, ਦਾਖਾਂ ਦੀ ਤਰ੍ਹਾਂ ਹੁੰਦੀ ਹੈ, ਉਹ ਵੀ ਸੌਗੀ ਹੁੰਦੀ ਹੈ ਉਹਨੂੰ ਕਹਿੰਦੇ ਨੇ, ਠੀਕ ਹੈ, ਵਾਲੇ ਗਜਰੇਲੇ ਨੂੰ ਮਾਤ ਪਾਉਂਦਾ ਸੀਗਾ। ਬਹੁਤ ਜ਼ਿਆਦਾ ਘਰ ਦੀ ਚੀਜ਼, ਉਹ ਆਪਾਂ ਨੂੰ ਨੈਚੁਰਲੀ ਅੱਜ ਵੀ ਪਤਾ ਵੀ ਘਰ ਦੀ ਚੀਜ਼ ਕਿੰਨੀ ਵਧੀਆ ਹੁੰਦੀ ਹੈ, ਮਸਾਲਿਆਂ ਤੋਂ, ਬਾਹਰਲੀਆਂ ਮਿਲਾਵਟੀ ਚੀਜ਼ਾਂ ਤੋਂ ਰਹਿਤ ਹੁੰਦੀ ਹੈ ਉਹ। ਆਮ ਤੌਰ ਤੇ ਤੇ ਬਹੁਤੇ ਘਰਾਂ ਵਿੱਚ ਖੋਏ ਦੀਆਂ ਪਿੰਨੀਆਂ ਵੀ ਬਣਾਈਆਂ ਜਾਂਦੀਆਂ ਸਨ। ਉਦੋਂ ਤਿਲ ਘਰਾਂ ਵਿੱਚ ਆਮ ਹੀ ਹੁੰਦੇ ਸਨ। ਕਈ ਵਾਰੀ ਕਈ ਘਰਾਂ ਵਿੱਚ ਉਖਲੀ ਵਿੱਚ ਮੂਲੇ ਨਾਲ ਤਿਲ ਕੁੱਟੇ ਜਾਂਦੇ ਸਨ। ਉਖਲੀ ਹੁੰਦੀ ਹੈ, ਉਹਦੇ ਨਾਲ ਮੂਲਾ, ਜਿਵੇਂ ਆਪਣਾ ਕੁੰਡੀ ਸੋਟਾ ਹੁੰਦਾ ਨਾ, ਇਸੇ ਤਰ੍ਹਾਂ ਉਖਲੀ ਬਣੀ ਹੁੰਦੀ ਹੈ, ਥੋੜ੍ਹੀ ਜਿਹੀ ਉੱਚੀ ਜਿਹੀ ਹੁੰਦੀ ਹੈ ਉਹ ਬਣੀ ਹੋਈ, ਤੇ ਨਾਲ ਮੂਲੇ ਦੇ ਨਾਲ ਉਹਨਾਂ ਨੂੰ ਕੁੱਟਿਆ ਜਾਂਦਾ ਸੀ ਤਿਲਾਂ ਨੂੰ ਤੇ ਖੋਏ ਵਿੱਚ ਰਲਾ ਕੇ ਭੁੱਗਾ ਬਣਾਇਆ ਜਾਂਦਾ ਸੀ, ਜਿਹਦੀਆਂ ਪਿੰਨੀਆਂ ਬਣਦੀਆਂ ਸੀਗੀਆਂ। ਪਿੰਨੀਆਂ ਹੁੰਦੀਆਂ ਜਾਂ ਭੁੱਗਾ, ਉਹਨਾਂ ਘਰਾਂ ਉਹਨਾਂ ਵਿੱਚ ਘਰ ਦੀ ਸ਼ੱਕਰ ਖੰਡ ਹੀ ਪਾਈ ਜਾਂਦੀ ਸੀ। ਸਭ ਤੋਂ ਵੱਧ ਲੋਹੜੀ ਤੇ ਬਣਾਇਆ ਜਾਣ ਵਾਲਾ ਖਾਸ ਪਕਵਾਨ ਹੁੰਦਾ ਸੀ ਤਿਲੋਈ, ਤਿਲਾਂ ਤੋਂ ਬਣੀ ਹੋਈ ਚੀਜ਼। ਕਈ ਥਾਈਂ ਤਿਲੋਏ ਨੂੰ ਤਲੂਆ ਵੀ ਕਿਹਾ ਜਾਂਦਾ ਹੈ, ਜੋ ਤਕਰੀਬਨ ਹਰ ਘਰ ਵਿੱਚ ਬਣਦੇ ਸਨ। ਚੁੱਲ੍ਹੇ ਤੇ ਧਰੀ ਕੜਾਹੀ ਵਿੱਚ ਤਿੜਕਦੇ ਤਿਲ ਮੇਰੇ ਚੇਤਿਆਂ ਵਿੱਚ ਅੱਜ ਵੀ ਚਟਕਦੇ ਰਹਿੰਦੇ ਹਨ। ਤਿਲ ਭੁੰਨ ਕੇ ਕਿਸੇ ਬਰਤਨ ਵਿੱਚ ਕੱਢ ਲਏ ਜਾਂਦੇ ਸਨ, ਪਰ ਫਿਰ ਵੀ ਉਸੇ ਕੜਾਹੀ ਵਿੱਚ ਗੁੜ ਭੁੰਨ ਕੇ ਪਾ ਪਾ ਦੇਣਾ ਅਤੇ ਚਾਸ਼ਨੀ ਬਣਾਉਣੀ। ਚਾਸ਼ਨੀ ਜਦੋਂ ਗੁੜ ਭੰਨ ਭੰਨ ਕੇ ਉਹਦੇ ਵਿੱਚ ਪਾ ਦਿੰਦੇ ਸੀ, ਪਾਣੀ ਪਾ ਦਿੰਦੇ ਸੀ, ਤਾਂ ਉਸ ਤੋਂ ਚਾਸ਼ਨੀ ਤਿਆਰ ਹੁੰਦੀ ਸੀਗੀ। ਭੁੰਨੇ ਹੋਏ ਤਿਲ ਉਸ ਵਿੱਚ ਪਾ ਕੇ ਰਲਾ ਦੇਣੇ ਅਤੇ ਫਿਰ ਉਹਨਾਂ ਦੇ ਲੱਡੂ ਜਿਹੇ ਵੱਟ ਲੈਣੇ, ਜਿਸ ਨੂੰ ਤਿਲੋਏ ਕਿਹਾ ਜਾਂਦਾ ਸੀਗਾ, ਠੀਕ ਹੈ। ਗੁੜ ਦੇ ਵਿੱਚ ਤਿਲ ਪਾ ਕੇ ਉਹਨਾਂ ਨੂੰ ਠੰਡਾ ਕਰਕੇ ਫਿਰ ਉਹਨਾਂ ਨੂੰ ਵੱਟ ਲਿਆ ਜਾਂਦਾ ਸੀ, ਤਾਂ ਉਹਨਾਂ ਨੂੰ ਤਿਲੋਏ ਕਿਹਾ ਜਾਂਦਾ ਸੀ। ਇਹ ਤਿਲੋਏ ਸਾਰਾ ਸਿਆਲ ਖਾਦੇ ਜਾਂਦੇ ਖਾਦੇ ਜਾਂਦੇ ਸਨ, ਜਿਸ ਦੇ ਕਰਕੇ ਉਹਨਾਂ ਨੂੰ ਠੰਡ ਵੀ ਨਹੀਂ ਲੱਗਦੀ ਸੀਗੀ।
ਚੀਜ਼ਾਂ ਸੁਪਨੇ ਹੋ ਕੇ ਰਹਿ ਗਈਆਂ ਨੇ ਸਾਰੀਆਂ ਚੀਜ਼ਾਂ। ਹੁਣ ਅੱਜ ਦੇ ਸਮੇਂ ਦੇ ਵਿੱਚ ਸਭ ਬਾਹਰਲੀਆਂ ਵਸਤੂਆਂ ਖਾਂਦੇ ਨੇ। ਇਹ ਸਭ ਚੀਜ਼ਾਂ ਸਾਫ਼ ਸੁਥਰੀਆਂ, ਮਿਲਾਵਟ ਰਹਿਤ ਹੁੰਦੀਆਂ ਸਨ। ਇਹੋ ਰਹੇ ਇਹੋ ਰਾਜ ਸੀ ਪੁਰਾਣੇ ਸਮੇਂ ਦੀਆਂ, ਜੋ ਕੁਝ ਸਮਾਂ ਪਹਿਲਾਂ ਦੀਆਂ ਚੰਗੀਆਂ ਸਿਹਤਾਂ ਦਾ। ਚੰਗੀ ਸਿਹਤ ਦਾ ਰਾਜ ਇਹ ਸੀ ਵੀ ਆਪਣੇ ਘਰ ਦੇ ਬਣੇ ਹੋਏ ਚੀਜ਼ਾਂ, ਵਧੀਆ ਚੰਗੀਆਂ ਚੀਜ਼ਾਂ ਖਾਂਦੇ ਸੀ, ਜੋ ਸਿਹਤ ਨੂੰ ਤੰਦਰੁਸਤ ਰੱਖਦੀਆਂ ਸੀਗੀਆਂ। ਲੋਹੜੀ ਵਾਲੇ ਦਿਨ ਹਰ ਘਰ ਵਿੱਚ ਸਾਗ ਅਤੇ ਗੰਨੇ ਦੇ ਰਸ ਦੀ ਖੀਰ ਜ਼ਰੂਰ ਬਣਾਈ ਜਾਂਦੀ ਸੀ। ਜਿਸ ਦੀ ਕੁਲਾੜੀ ਚੱਲਦੀ ਹੁੰਦੀ, ਉਹ ਸਾਰਿਆਂ ਨੂੰ ਸੱਦਾ ਦੇ ਦਿੰਦੇ ਅਤੇ ਖੀਰ ਲਈ, ਆ ਜਿਵੇਂ ਕੁਲਾੜੀ ਚੱਲ ਰਹੀ ਹੈ ਬੇਟਾ, ਠੀਕ ਹੈ, ਉਹ ਸਾਰਿਆਂ ਨੂੰ ਸੱਦਾ ਦੇ ਦਿੰਦੇ ਤੇ ਖੀਰ ਲਈ ਗੰਨੇ ਦਾ ਰਸ ਲੈ ਕੇ ਆਇਓ। ਕਈ ਘਰਾਂ ਵਿੱਚ ਖਿਚੜੀ ਵੀ ਬਣਦੀ ਸੀ, ਪਰ ਸਾਗ, ਖੀਰ ਜਾਂ ਖਿਚੜੀ ਉਸ ਦਿਨ ਜਾਂ ਰਾਤ ਨੂੰ ਕਿਸੇ ਨੂੰ ਖਾਣ ਨੂੰ ਦਿੱਤੀ ਨਹੀਂ ਜਾਂਦੀ ਸੀ। ਉਹ ਦੂਜੇ ਦਿਨ ਮਾਘੀ ਨੂੰ ਹੀ ਖਾਧੀ ਜਾਂਦੀ ਸੀ। ਇੱਕ ਦਿਨ ਪਹਿਲਾਂ ਬਣਾਈ ਜਾਂਦੀ ਸੀ, ਅਗਲੇ ਦਿਨ, ਕਿਉਂਕਿ ਲੋਹੜੀ ਤੋਂ ਅਗਲੇ ਦਿਨ ਮਾਘ ਦਾ ਮਹੀਨਾ ਚੜ੍ਹ ਜਾਂਦਾ, ਦੇਸੀ ਮਹੀਨਾ, ਠੀਕ ਹੈ, ਤਾਂ ਮਾਘ ਦੇ ਮਹੀਨੇ ਵਿੱਚ ਖਾਧੀ ਜਾਂਦੀ, ਜਿਹਨੂੰ ਕਹਿੰਦੇ ਸੀ ਪੋਹ ਪੋਹ ਰਿੱਧੀ ਮਾਘ ਖਾਧੀ ਜਾਂ ਪੋਹ ਰਿੰਨੀ ਮਾਘ ਖਾਧੀ, ਵੀ ਪੋਹ ਦੇ ਵਿੱਚ ਉਸਨੇ ਪਕਵਾਨ ਰਿੰਨਿਆ, ਬਣਾਇਆ ਤੇ ਮਾਘ ਦੇ ਵਿੱਚ ਖਾਧਾ। ਉਦੋਂ ਇਹਨਾਂ ਗੱਲਾਂ ਦੀ ਸਮਝ ਨਹੀਂ ਹੁੰਦੀ ਸੀ। ਦੂਜੇ ਦਿਨ ਮਾਘੀ ਨੂੰ ਖਿਚੜੀ ਦਹੀਂ ਨਾਲ ਵੀ ਖਾਧੀ ਜਾਂਦੀ ਸੀ। ਇਸ ਦਾ ਕਾਰਨ ਸ਼ਾਇਦ ਇਹ ਸੀ ਕਿ ਪਹਿਲੇ ਦਿਨ ਖੋਏ ਤਿਲੋਏ ਭਾਰੀ ਖਾਣਾ ਖਾਧਾ ਜਾਂਦਾ ਸੀ ਤੇ ਦੂਜੇ ਦਿਨ ਹਲਕਾ ਫੁਲਕਾ ਜਿਹਾ। ਕੀ ਰਿਵਾਜ, ਕੀ ਰਸਮਾਂ ਸਨ, ਆਪੇ ਹੀ ਬਣਾਈਆਂ ਹੋਈਆਂ, ਪਰ ਬੜੀਆਂ ਹੀ ਸਾਰਥਕ ਤੇ ਲਾਹੇਵੰਦ ਸਨ। ਉਦੋਂ ਅੱਜ ਵਾਂਗ ਲੋਹੜੀਆਂ ਮਨਾਉਣ ਤੇ ਗਾਉਣ ਵਜਾਉਣ ਦੇ ਅਡੰਬਰ ਵੀ ਕੋਈ ਨਹੀਂ ਸੀ ਕਰਦਾ। ਜਿਵੇਂ ਅੱਜ ਕੱਲ੍ਹ ਦੇ ਲੋਹੜੀਆਂ ਦੇ ਢੋਲ ਵਾਜੇ ਵਜਾਏ ਜਾਂਦੇ ਨੇ, ਠੀਕ ਹੈ, ਤਾਂ ਉਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਬਿਲਕੁਲ ਸਾਦੇ ਢੰਗ ਨਾਲ ਮਨਾਈ ਜਾਂਦੀ ਸੀ। ਕਿਸੇ ਦੇ ਮੁੰਡੇ ਜਾਂ ਮੁੰਡੇ ਦੇ ਵਿਆਹ ਦੀ ਲੋਹੜੀ ਵਰਗੀ ਕੋਈ ਉਚੇਚ ਨਹੀਂ ਸੀ ਹੁੰਦੀ। ਲੋਹੜੀ ਨੂੰ ਸਿਰਫ ਲੋਹੜੀ ਕਰਕੇ ਹੀ ਮਨਾਇਆ ਜਾਂਦਾ ਸੀ। ਪੰਜ ਸੱਤ ਘਰਾਂ ਨੇ ਕਿਸੇ ਇੱਕ ਵਿਹੜੇ ਵਿੱਚ ਇਕੱਠੇ ਹੋ ਕੇ ਬੱਚਿਆਂ ਦੇ ਇਕੱਠੇ ਕੀਤੇ ਬਾਲਣ ਦੀ ਲੋਹੜੀ ਬਾਲ ਲੈਣੀ ਅਤੇ ਕਿਸੇ ਨੇ ਕੋਈ ਨਿੱਕਾ ਮੋਟਾ ਖੁੰਡ ਬਲਦੀ, ਖੁੰਡ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕੋਈ ਲੱਕੜ ਦਾ ਤਣਾ ਹੋ ਗਿਆ, ਕਿਸੇ ਦਰਖਤ ਦਾ ਤਣਾ ਹੋ ਗਿਆ, ਖੁੰਡ ਕਹਿੰਦੇ ਨੇ ਉਹਨੂੰ, ਜਾਂ ਜੜ੍ਹਾਂ ਹੋ ਗਈਆਂ ਸੁੱਕੀਆਂ ਹੋਈਆਂ, ਉਹ ਬਲਦੀ ਲੋਹੜੀ ਵਿੱਚ ਰੱਖ ਦੇਣਾ, ਜੋ ਅੱਧੀ ਰਾਤ ਤੱਕ ਮੱਚੀ ਜਾਣੀ ਉਸਨੇ। ਘਰਾਂ ਦੀਆਂ ਸੁਆਣੀਆਂ, ਨੂੰਹਾਂ, ਧੀਆਂ ਮੁੱਠੀ ਵਿੱਚ ਤਿਲ ਲੈ ਕੇ ਆਉਂਦੀਆਂ ਅਤੇ ਬਲਦੀ ਲੋਹੜੀ ਦੇ ਉੱਤੇ ਆ ਕੇ ਉਹਨਾਂ ਦਾ ਮੱਥਾ ਟੇਕਦੀਆਂ। ਕੋਈ ਕਹਿੰਦੀ, ਈਸਰ ਆਏ ਦਲਿੱਦਰ ਜਾਏ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਪੁੱਟੀ ਜਾਏ। ਮਤਲਬ ਈਸਰ ਕੀ ਹੈ? ਹਿੰਮਤ ਆਏ, ਦਲੇਰੀ ਆਏ, ਠੀਕ ਹੈ, ਤੇ ਦਲਿੱਦਰ ਦੀ ਜੜ, ਦਲਿੱਦਰ ਜਿਹੜਾ ਆਲਸਪਣਾ ਹੈ, ਉਹ ਇੱਥੋਂ ਚਲਾ ਜਾਵੇ, ਉਹਦੀ ਜੜ ਪੁੱਟੀ ਜਾਏ। ਈਸਰ ਤੋਂ ਭਾਵ ਖੁਸ਼ਹਾਲੀ ਤੇ ਦਲਿੱਦਰ ਤੋਂ ਭਾਵ ਮੰਦਹਾਲੀ ਜਾਂ ਗਰੀਬੀ ਹੁੰਦੀ ਹੈ। ਕੁਝ ਦੇਰ ਖੜ ਕੇ ਬੈਠ ਕੇ ਔਰਤਾਂ ਘਰੋਂ ਘਰੀ ਮੁੜ ਜਾਂਦੀਆਂ ਅਤੇ ਲੋਹੜੀ ਮੰਗਦੇ ਫਿਰਦੇ ਬੱਚੇ ਗਾਉਂਦੇ ਫਿਰਦੇ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ। ਕਿਸੇ ਤਾਈ ਚਾਚੀ ਦੇ ਬੂਹੇ ਅੱਗੇ ਖਰੂਦ ਪਾਉਂਦੇ ਬੱਚੇ ਇੱਕ ਦੂਜੇ ਤੋਂ ਜਾਂ ਆਪਣੀਆਂ ਮਾਵਾਂ ਭੈਣਾਂ ਤੋਂ ਸੁਣੇ ਟੋਟਕੇ ਗਾਉਂਦੇ।
ਦੇ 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 ਮਾਈ ਪਾਥੀ, ਤੇਰਾ ਪੁੱਤ ਚੜ੍ਹੇਗਾ ਹਾਥੀ। ਸਾਡੀ ਲੋਹੜੀ ਮਨਾ ਦੇ, ਅਸੀਂ ਗੁੜ ਨਹੀਂ ਲੈਣਾ ਥੋੜ੍ਹਾ, ਅਸੀਂ ਲੈਣਾ ਗੁੜ ਦਾ ਰੋੜਾ। ਮਤਲਬ ਗੁੜ ਦੀ ਭੇਲੀ, ਵੱਡੀ ਭੇਲੀ ਲੈਣੀ ਅਸੀਂ ਨੇ, ਸਾਡੀ ਲੋਹੜੀ ਮਨਾ ਦੇ। ਇਸ ਤਰ੍ਹਾਂ ਜਦੋਂ ਪਾਥੀਆਂ, ਬਾਲਣ ਵਗੈਰਾ ਲੋਹੜੀ ਮੰਗਣ ਜਾਂਦੇ ਸੀ ਤਾਂ ਉਹ ਬੱਚੇ ਇਹ ਗੀਤ ਗਾਉਂਦੇ ਸੀਗੇ। ਸੁਆਣੀਆਂ ਉਹਨਾਂ ਨੂੰ ਸ਼ਹਿਰੋਂ ਮੰਗਵਾਈਆਂ ਰਿਉੜੀਆਂ, ਘਰ ਦੀਆਂ ਬਣੀਆਂ ਪਿੰਨੀਆਂ ਤੇ ਤਲੋਏ ਦੇ ਦਿੰਦੀਆਂ। ਕਿਸੇ ਸਮੇਂ ਗੁੜ ਵੀ ਵੰਡਿਆ ਜਾਂਦਾ ਸੀ। ਪਹਿਲਾਂ ਭੰਨ ਕੇ ਰੱਖਿਆ ਗੁੜ ਰੋੜੀ ਰੋੜੀ ਬੱਚਿਆਂ ਨੂੰ ਦੇ ਦਿੱਤਾ ਜਾਂਦਾ ਸੀ। ਲੋਹੜੀ ਮੰਗਣ ਆਏ ਮਿਹਨਤਕਸ਼ ਸ਼੍ਰੇਣੀ ਦੇ ਬੱਚਿਆਂ ਨੂੰ, ਜਿਹੜੇ ਵਿਚਾਰੇ ਗਰੀਬ ਸ਼੍ਰੇਣੀ ਦੇ ਬੱਚੇ ਹੁੰਦੇ ਸੀ, ਉਹਨਾਂ ਨੂੰ ਔਰਤਾਂ ਦਾਣਾ ਫੱਕਾ ਵੀ ਦੇ ਦਿੰਦੀਆਂ ਸਨ ਅਤੇ ਉਹਨਾਂ ਦੀ ਰੋਟੀ ਦਾ ਜੁਗਾੜ ਵੀ ਹੋ ਜਾਂਦਾ ਸੀ। ਬੁੱਢਿਆਂ, ਬੱਚਿਆਂ ਤੇ ਗੱਭਰੂਆਂ ਦੇ ਦੇਰ ਰਾਤ ਤੱਕ ਲੋਹੜੀ ਦੇ ਦੁਆਲੇ ਬੈਠੇ ਰਹਿਣਾ, ਘਰੋਂ ਲਿਆਂਦੀ ਮੂੰਗਫਲੀ ਚੱਬਦੇ ਰਹਿਣਾ, ਖਾਂਦੇ ਰਹਿੰਦੇ ਸੀਗੇ ਮੂੰਗਫਲੀ, ਧੂਣੀ ਦੇ ਦੁਆਲੇ ਬੈਠੇ ਰਹਿੰਦੇ ਸੀ ਅਤੇ ਕੁਝ ਘਰਾਂ ਦੀਆਂ, ਕੁਝ ਬਾਹਰ ਦੀਆਂ ਗੱਲਾਂ ਕਰੀ ਜਾਣੀਆਂ ਤੇ ਕਿਸੇ ਬਜ਼ੁਰਗ ਨੇ ਇਤਿਹਾਸਕ ਕਿਸੇ ਬਜ਼ੁਰਗ ਨੇ ਇਤਿਹਾਸਕ ਕਥਾ ਸੁਣਾ ਦੇਣੀ। ਕੋਈ ਦਿਖਾਵਾ, ਕੋਈ ਈਰਖਾ ਨਾ ਹੁੰਦੀ। ਲੋਹੜੀ ਬਸ ਲੋਹੜੀ ਹੀ ਹੁੰਦੀ ਸੀ, ਜੋ ਮਨਾਂ ਦੀ ਸਾਂਝ ਨਾਲ ਮਨਾਈ ਜਾਂਦੀ ਸੀ। ਕਦੇ ਸਿਆਸੀ ਸੱਥ ਨਾ ਬਣਦੀ ਸੀ, ਮਤਲਬ ਸਿਆਸੀ ਕੋਈ ਰਾਜਨੀਤਿਕ ਗੱਲਾਂ ਨਹੀਂ ਹੁੰਦੀਆਂ ਸੀਗੀਆਂ। ਸੱਥ ਹੁੰਦੀ ਜਿੱਥੇ ਕਾਫੀ ਸਾਰੇ ਸਿਆਣੇ ਬਜ਼ੁਰਗ ਜਾਂ ਪਿੰਡ ਦੇ ਲੋਕ ਇਕੱਠੇ ਬੈਠਦੇ ਸੀਗੇ। ਅੱਜ ਕੋਈ ਰਲ ਮਿਲ ਬੈਠਣ ਦੀ ਗੱਲ ਨਹੀਂ ਕਰਦਾ। ਸਭ ਆਪਣੇ ਆਪਣੇ ਘਰਾਂ ਵਿੱਚ ਆਪਣੀ ਚਾਰ ਦੀਵਾਰੀ ਅੰਦਰ ਮਾੜੀ ਮੋਟੀ ਲੋਹੜੀ ਬਾਲ ਲੈਂਦੇ ਹਨ ਤੇ ਕਦੇ ਆਂਢ ਗੁਆਂਢ ਰਲ ਨਹੀਂ ਬੈਠਿਆ। ਬਸ ਦਿਖਾਵੇ ਲਈ ਇਕੱਠੇ ਕਰਕੇ ਕੋਈ ਜ਼ਰੂਰ ਲੋਹੜੀ ਮਨਾ ਲੈਂਦਾ ਹੈ। ਦੱਸਣਯੋਗ ਹੈ ਕਿ ਕਈ ਪਰਿਵਾਰਾਂ ਵਿੱਚ ਲੋਹੜੀ ਕਪਾਹ ਦੀਆਂ ਛਿੱਟੀਆਂ ਨਾਲ ਵੀ ਬਾਲੀ ਜਾਂਦੀ ਸੀ। ਕਪਾਹ ਦੇ ਜਿਹੜੇ ਛਿੱਟੇ ਹੁੰਦੇ ਸੀਗੇ, ਉਹਨਾਂ ਦੇ ਨਾਲ ਵੀ ਬਾਲੀ ਜਾਂਦੀ ਸੀ, ਜਿਸ ਨੂੰ ਸ਼ਗਨ ਕਿਹਾ ਜਾਂਦਾ ਸੀ। ਲੋਹੜੀ ਬਾਲਣ ਉਪਰੰਤ ਬਲਦੀ ਅੱਗ ਵਿੱਚ ਫੁੱਲੇ, ਮੱਕੀ ਦੇ ਭੁੰਨੇ ਹੋਏ ਦਾਣੇ, ਮੂੰਗਫਲੀ ਤੇ ਰਿਉੜੀਆਂ ਇਕੱਠੀਆਂ ਕਰਕੇ ਬਾਲ ਵਿੱਚ ਥਾਲ ਵਿੱਚ ਪਾ ਲੈਂਦੇ ਅਤੇ ਬਲਦੀ ਲੋਹੜੀ ਵਿੱਚ ਪਾ ਕੇ ਮੱਥਾ ਟੇਕਿਆ ਜਾਂਦਾ ਸੀ। ਮੱਥਾ ਟੇਕਣ ਉਪਰੰਤ ਬਲਦੀ ਲੋਹੜੀ ਵਿੱਚੋਂ ਸੱਤ ਦਾਣੇ ਮੂੰਗਫਲੀ ਅਤੇ ਰਿਉੜੀਆਂ ਜਾਂ ਫੁੱਲਿਆਂ ਦੇ ਚੁੱਕ ਕੇ ਖਾਧੇ ਜਾਂਦੇ ਸੀਗੇ। ਇਸ ਨੂੰ ਸ਼ਗਨ ਕਿਹਾ ਜਾਂਦਾ ਸੀ। ਫਿਰ ਉਸ ਤੋਂ ਬਾਅਦ ਦੂਜੇ ਦਿਨ ਮਾਘੀ ਦੀ ਸਵੇਰ ਨੂੰ ਮੂਲੀਆਂ, ਪੂੜੇ ਤੇ ਤਿਲ ਇਕੱਠੇ ਕਰਕੇ ਬਲਦੀ ਅੱਗ ਵਿੱਚ ਪਾ ਕੇ ਮੱਥਾ ਟੇਕਿਆ ਜਾਂਦਾ ਸੀਗਾ ਤੇ ਕੁਝ ਤਿਲ ਤੇ ਮੂਲੀਆਂ ਖਾਧੀਆਂ ਜਾਂਦੀਆਂ ਸੀ। ਇਸ ਤੋਂ ਬਾਅਦ ਆਟੇ ਤੇ ਗੁੜ ਦੇ ਪੂੜੇ ਬਣਾ ਕੇ ਰੀਤ ਅਨੁਸਾਰ ਖਾਧੇ ਜਾਂਦੇ ਸਨ। ਇਹ ਰਿਵਾਜ ਬਹੁਤ ਘੱਟ ਪਰਿਵਾਰਾਂ ਵਿੱਚ ਰਹਿ ਗਿਆ ਹੈ ਹੁਣ। ਮੱਥਾ ਟੇਕਦੀਆਂ ਔਰਤਾਂ ਘਰ ਪਰਿਵਾਰ ਦੇ ਨਗਰ ਖੇੜੇ ਦੀ ਸੁੱਖ ਮੰਗਦੀਆਂ। ਜੇ ਜੇ ਉਸ ਸਾਲ ਕਿਸੇ ਦੇ ਘਰ ਮੁੰਡਾ ਹੁੰਦਾ ਜਾਂ ਮੁੰਡਾ ਵਿਆਹਿਆ ਹੁੰਦਾ ਤਾਂ ਉਹ ਲੋਹੜੀ ਦੀ ਧੂਣੀ ਤੇ ਰਿਉੜੀਆਂ, ਮੂੰਗਫਲੀ ਤੇ ਘਰੇ ਮੱਕੀ ਦੇ ਭੁੰਨੇ ਹੋਏ ਦਾਣੇ ਤੇ ਖਿੱਲਾਂ ਵੰਡਦੇ ਸੀਗੇ। ਕਈ ਵਾਰ ਲੋਕ ਗੁੜ ਵੀ ਵੰਡਦੇ ਸੀ ਤੇ ਕੁਝ ਪਿੰਡਾਂ ਵਿੱਚ ਘਰ ਘਰ ਦੀ ਇਹ ਲੋਹੜੀ ਵੰਡੀ ਜਾਂਦੀ। ਲੋਹੜੀ ਵਾਲੀ ਰਾਤ ਨੂੰ ਘਰ ਦੇ ਲਾਗੀਆਂ ਨੂੰ ਰੋਟੀ ਤੋਂ ਇਲਾਵਾ ਲੋਹੜੀ ਦਾ ਸਮਾਨ ਵੀ ਦਿੱਤਾ ਜਾਂਦਾ ਸੀਗਾ।
ਲੋਹੜੀ ਦੀਆਂ ਲੋਹੜੀ ਮੌਕੇ ਧੀਆਂ ਭੈਣਾਂ ਨੂੰ ਸੰਧਾਰੇ ਦਿੱਤੇ ਜਾਂਦੇ ਸੀਗੇ, ਜਿਸ ਦੇ ਵਿੱਚ ਲੋਹੜੀ ਦਾ ਸਮਾਨ ਦਿੱਤਾ ਜਾਂਦਾ ਸੀ, ਸੂਟ ਦਿੱਤੇ ਜਾਂਦੇ ਸੀ ਜਾਂ ਪੈਸਾ ਵਗੈਰਾ ਦਿੱਤਾ ਜਾਂਦਾ ਸੀ। ਪਰ ਉਦੋਂ ਇਸ ਗੱਲ ਦੀ ਵਿਚਾਰ ਕੀਤੀ ਜਾਂਦੀ ਸੀ, ਜਿਸ ਕੁੜੀ ਦੇ ਵਿਆਹ ਤੋਂ ਬਾਅਦ ਪਹਿਲੀ ਲੋਹੜੀ ਹੁੰਦੀ ਸੀ, ਉਸ ਨੂੰ ਸੰਧਾਰਾ ਨਹੀਂ ਸੀ ਭੇਜਿਆ ਜਾਂਦਾ। ਇਹ ਕੁਸ਼ਗਨ ਸਮਝਿਆ ਜਾਂਦਾ ਸੀ। ਕਿਹਾ ਜਾਂਦਾ ਸੀ ਕਿ ਜਲਦੇ ਬਲਦੇ ਦਿਨ ਧੀਆਂ ਨੂੰ ਪਹਿਲਾ ਸੰਧਾਰਾ ਨਹੀਂ ਦੇਈਦਾ। ਭਾਵੇਂ ਇਸ ਗੱਲ ਦਾ ਕੋਈ ਅਰਥ ਨਹੀਂ, ਪਰ ਜਦੋਂ ਧੀਆਂ ਨੂੰ ਪਰ ਜਦੋਂ ਧੀਆਂ ਨੂੰ ਤੀਆਂ ਦੇ ਕਰੂਏ ਦਾ ਸੰਧਾਰਾ ਦੇ ਦਿੱਤਾ ਜਾਂਦਾ ਸੀ, ਤਾਂ ਉਸ ਤੋਂ ਬਾਅਦ ਲੋਹੜੀ ਦਾ ਸੰਧਾਰਾ ਵੀ ਦਿੱਤੇ ਜਾਣ ਲੱਗਦਾ ਸੀ। ਲੋਹੜੀ ਦੇ ਤਿਉ- ਲੋਹੜੀ ਦੇ ਸੰਧਾਰੇ ਵਿੱਚ ਕੱਪੜਿਆਂ ਤੋਂ ਇਲਾਵਾ ਘਰ ਦੀਆਂ ਬਣੀਆਂ ਪਿੰਨੀਆਂ ਤੇ ਦੇਸੀ ਬਿਸਕੁਟ ਵੀ ਦਿੱਤੇ ਜਾਂਦੇ ਸੀਗੇ। ਹੁਣ ਕਈ ਸੰਧਾਰੇ ਸੰਧਾਰੇ ਵਾਲੇ ਬਿਸਕੁਟ ਸ਼ਰੀਕੇ ਭਾਈਚਾਰੇ ਵਿੱਚ ਵੰਡੇ ਜਾਂਦੇ ਸੀਗੇ, ਜਿਹੜੇ ਕੁੜੀ ਨੂੰ ਦੇ ਕੇ ਆਉਂਦੇ ਸੀਗੇ। ਅਜੋਕੇ ਸਮੇਂ ਵਿੱਚ ਪੇਂਡੂ ਲੋਕ ਲੋਹੜੀ ਦੇ ਤਿਉਹਾਰ ਵਿੱਚ ਬਿਸਕੁਟ ਦਿੰਦੇ ਹਨ, ਪਰ ਕਈ ਲੋਕ ਸੰਧਾਰੇ ਵਿੱਚ ਗੱਚਕ, ਰਿਉੜੀਆਂ, ਭੁੱਗੇ ਦਾ ਡੱਬਾ ਵੀ ਦਿੰਦੇ ਹਨ। ਪਿਛਲੇ ਸਮੇਂ ਵਿੱਚ ਠੰਡ ਦੇ ਦਿਨਾਂ ਵਿੱਚ ਪੰਜ ਸੱਤ ਘਰਾਂ ਵਿੱਚ ਲੋਕ ਇਕੱਠੇ ਹੋ ਕੇ ਕਿਸੇ ਇੱਕ ਵਿਹੜੇ, ਚੌਂਤਰੇ ਜਾਂ ਡੰਗਰਾਂ ਵਾਲੇ ਛੱਤੜੇ ਹੇਠ ਧੂਣੀ ਬਾਲ ਲੈਂਦੇ ਅਤੇ ਰਲ ਕੇ ਅੱਧੀ ਰਾਤ ਤੱਕ ਸੇਕਦੇ ਰਹਿੰਦੇ। ਅਜੋਕੇ ਸਮੇਂ ਵਿੱਚ ਉਹ ਧੂਣੀਆਂ ਉਹ ਧੂਣੀਆਂ ਤਾਂ ਕਿ ਲੋਹੜੀ ਵਾਲੀ ਧੂਣੀ ਵੀ ਅਲੋਪ ਹੁੰਦੀ ਜਾ ਰਹੀ ਹੈ, ਕਿਉਂਕਿ ਆਪਸੀ ਸਾਂਝ ਘਟਣ ਦੇ ਨਾਲ ਇਹ ਲੋਹੜੀ ਚਾਰ ਦੀਵਾਰੀ ਵਿੱਚ ਹੀ ਸਿਮਟ ਕੇ ਰਹਿ ਗਈ ਹੈ। ਇਹ ਸੀ ਬੇਟਾ ਪਹਿਲਾਂ ਲੋਹੜੀ ਮਨਾਉਣ ਦਾ ਤਿਉਹਾਰ ਕਿਸ ਤਰ੍ਹਾਂ ਮਨਾਇਆ ਜਾਂਦਾ ਸੀਗਾ, ਪਰ ਹੁਣ ਅੱਜ ਦੇ ਸਮੇਂ ਦੇ ਵਿੱਚ ਲੋਹੜੀ ਦੇ ਤਿਉਹਾਰ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਹੁਣ ਸਿਰਫ ਆਪਣੇ ਘਰਾਂ ਤੱਕ ਹੀ ਸੀਮਤ ਰਹਿ ਗਏ ਨੇ ਲੋਕ। ਹੁਣ ਆਪਾਂ ਬੇਟਾ ਇਹਦੇ ਇੱਕ ਵਾਰੀ ਔਖੇ ਸ਼ਬਦਾਂ ਦੇ ਅਰਥ ਪੜ੍ਹ ਲੈਂਦੇ ਆਪਾਂ। ਧੂਣੀਆਂ, ਅੱਗ ਬਾਲਣਾ, ਅਲੋਪ, ਖਤਮ ਹੋਣਾ, ਮਿਲਵਰਤਨ, ਸਹਿਯੋਗ, ਰਿਵਾਜ, ਪਰੰਪਰਾ, ਜਬਰੀ, ਧੱਕੇ ਨਾਲ, ਗੁਹਾਰੇ, ਜਿਸ ਵਿੱਚ ਪਾਥੀਆਂ ਰੱਖਦੇ ਹਨ, ਚਾਅ, ਖੁਸ਼ੀ, ਸਾਂਝਾ ਮੇਲਜੋਲ, ਤਕਰੀਬਨ, ਲਗਭਗ, ਜੁਗਾੜ, ਪ੍ਰਬੰਧ, ਸੁਆਣੀ, ਘਰ ਦੀ ਜਨਾਨੀ, ਲਿਓੜ, ਗਾਰੇ ਦਾ ਖਲੇਪੜ ਜਿਹੜਾ ਗੁਹਾਰੇ ਦੇ ਆਲੇ ਦੁਆਲੇ ਲਗਾਇਆ ਜਾਂਦਾ ਹੈ।